ਨਾਭਾ ਵਿੱਚ ਪਿਛਲੇ ਦਸ ਸਾਲਾਂ ਦੇ ਕਰੀਬ ਸਮੇਂ ਤੋਂ ਇਨਸਾਨੀਅਤ ਨੂੰ ਮੁੱਖ ਰੱਖਦਿਆਂ ਲੋੜਵੰਦਾਂ ਦੀ ਮਦਦ ਕਰਦੀ ਆ ਰਹੀ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਮੁੱਖ ਰੱਖਦਿਆਂ ਲਗਾਤਾਰ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਵੱਖ-ਵੱਖ ਹਸਪਤਾਲਾਂ ਵਿੱਚ ਲੰਗਰ ਭੇਜੇ ਜਾਣ ਦਾ ਸਿਲਸਿਲਾ ਜਾਰੀ ਹੈ। ਸੰਗਰੂਰ ਦਾ ਕੈਂਸਰ ਹਸਪਤਾਲ, ਪੀਜੀਆਈ ਦੇ ਦੋਵੇਂ ਗੇਟ, ਨਿਊ ਚੰਡੀਗੜ੍ਹ ਵਿੱਚ ਬਣਿਆ ਕੈਂਸਰ ਹਸਪਤਾਲ, ਸੈਕਟਰ ਬੱਤੀ ਛੋਟੀ ਪੀਜੀਆਈ, ਪਟਿਆਲਾ ਰਜਿੰਦਰਾ ਹਸਪਤਾਲ, ਨਾਭਾ ਸਰਕਾਰੀ ਹਸਪਤਾਲ ਵਿੱਚ ਵੱਖ-ਵੱਖ ਟੀਮਾਂ ਨੇ ਜਾ ਕੇ ਲੰਗਰ ਵਰਤਾਉਣ ਦੀਆਂ ਸੇਵਾਵਾਂ ਨਿਭਾਈਆਂ। ਲੰਗਰ ਦੀ ਰਵਾਨਗੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਉਪਰੰਤ ਕੀਤੀ ਗਈ। ਅਰਦਾਸ ਵਿੱਚ ਵਿਸ਼ੇਸ਼ ਤੌਰ ਤੇ ਐਸਡੀਐਮ ਨਾਭਾ ਤਰਸੇਮ ਚੰਦ ਸ਼ਾਮਿਲ ਹੋਏ ਅਤੇ ਆਪਣੇ ਹੱਥੀਂ ਉਨ੍ਹਾਂ ਸੰਗਤਾਂ ਨੂੰ ਬੂਟੇ ਦਿੱਤੇ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਨੂੰ ਆ ਕੇ ਇੱਥੋਂ ਨਾ ਸਕੂਨ ਮਿਲਿਆ ਜੀ। ਹਾਂ, ਸ਼ਹੀਦ ਬਾਬ ਸ਼ਹੀਦ ਬਾਬਾ ਦੀਪ ਸਿੰਘ ਜਿਹੜੇ ਹੈਗੇ ਸੇਵਾ ਸੁਸਾਇਟੀ ਵੱਲੋਂ ਇਹ ਜਿਹੜਾ ਇੱਕ ਨੇਕ ਕਾਰਜ ਕੀਤਾ ਜਾ ਰਿਹਾ, ਅਸਲੀ ਮਾਨਵਤਾ ਦੀ ਸੇਵਾ ਇਹੀ ਹੈ। ਜਦੋਂ ਤੁਸੀਂ ਹਸਪਤਾਲ 'ਚ ਜਾਂਦੇ ਹੋ, ਉੱਥੇ ਪਤਾ ਲੱਗਦਾ ਵੀ ਕਿੰਨੇ ਗਰੀਬ ਲੋਕ ਆਉਂਦੇ ਨੇ, ਕਿੰਨੇ ਸਾਧਨ ਵਿਹੂਣੇ ਲੋਕ ਆਉਂਦੇ ਨੇ, ਅਤੇ ਉਹਨਾਂ ਨੂੰ ਲੰਗਰ ਛਕਾਉਣਾ ਬਹੁਤ ਵੱਡਾ ਕਾਰਜ ਹੈ। ਅਤੇ ਸਾਡੀ ਅਸੀਂ ਜਿਹੜੀ ਇਹ ਸੁਸਾਇਟੀ ਹੈ, ਸਾਡੇ ਗੁਰੂਆਂ ਦੀ ਪਰੰਪਰਾ ਨੂੰ ਅੱਗੇ ਤੋਰ ਰਹੀ ਹੈ ਜੀ। ਅਤੇ ਨਾਲ ਦੀ ਨਾਲ ਅੱਜ ਜਿਹੜੀ ਸੰਗਤ ਮੈਂ ਦੇਖਿਆ, ਇੰਨਾ ਉਤਸ਼ਾਹ, ਇੰਨੇ ਲੋਕ ਆ ਰਹੇ ਨੇ ਪ੍ਰਸ਼ਾਦਾ ਲੈ ਕੇ, ਬਿਸਕਿਟ ਲੈ ਕੇ, ਅਚਾਰ ਲੈ ਕੇ, ਦਾਲਾਂ ਲੈ ਕੇ, ਸਬਜ਼ੀਆਂ ਲੈ ਕੇ, ਵੀ ਇੰਨੀ ਸੇਵਾ ਭਾਵਨਾ ਮੈਂ ਕਦੇ ਕਿਤੇ ਨਹੀਂ ਦੇਖੀ। ਅਤੇ ਨਾਲ ਜਿਹੜੀ ਸੰਗਤ ਅੱਜ ਲੈ ਲੈ ਕੇ ਆ ਰਹੀ ਹੈ, ਲੰਗਰ ਲੈ ਕੇ ਆ ਰਹੀ ਹੈ, ਉਹਨਾਂ ਨੂੰ ਇੱਕ ਇੱਕ ਬੂਟਾ ਪ੍ਰਸ਼ਾਦ ਵਜੋਂ ਇਸ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ ਅਤੇ ਬੇਨਤੀ ਵੀ ਕੀਤੀ ਜਾ ਰਹੀ ਹੈ। ਮੈਂ ਵੀ ਅੱਜ ਇਸ ਦਾ ਹਿੱਸਾ ਬਣਿਆ ਅਤੇ ਮੈਂ ਵੀ ਬੇਨਤੀ ਕੀਤੀ ਹੈ ਇਹਨਾਂ ਨੂੰ ਵੀ ਇੱਕ ਇੱਕ ਬੂਟਾ ਜ਼ਰੂਰ ਲਾਓ ਅਤੇ ਉਹਨੂੰ ਪਾਲੋ ਵੀ। ਅਤੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਇਸ ਸੁਸਾਇਟੀ ਦਾ ਵੀ ਇੰਨੀ ਮਾਨਵਤਾ ਦੀ ਸੇਵਾ ਕਰ ਰਹੇ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਬਹੁਤ ਸਮੇਂ ਤੋਂ ਕਰਦੀ ਆ ਰਹੀ ਹੈ। ਇੱਥੇ ਆਉਣ 'ਤੇ ਮੈਨੂੰ ਬਹੁਤ ਵਾਰੀ ਮੌਕਾ ਮਿਲਿਆ ਅਤੇ ਮੈਂ ਦੇਖਦਾ ਜਿੰਨੀ ਵੀ ਸੰਗਤ ਆਉਂਦੀ ਹੈ, ਬੜੀ ਉਤਸ਼ਾਹ ਨਾਲ ਆਉਂਦੀ ਹੈ। ਜਿਹੜਾ ਇਹਨਾਂ ਨੂੰ ਚਲਾ ਰਹੇ ਲਵਲੀ ਜੀ, ਬਹੁਤ ਵਧੀਆ ਢੰਗ ਨਾਲ ਚਲਾ ਰਹੇ ਨੇ। ਇਹ ਸੇਵਾ ਪਰਮਾਤਮਾ ਦੀ ਸੇਵਾ ਹੈ ਅਤੇ ਇਹਦੇ ਵਿੱਚ ਸਾਰਿਆਂ ਦੀ ਜੋ ਵੀ ਸੇਵਾ ਕਰ ਰਹੇ ਨੇ, ਉਮਰ ਲੰਬੀ ਹੋਊਗੀ, ਪਰਮਾਤਮਾ ਉਹਨਾਂ ਨੂੰ ਸੁੱਖ ਬਖਸ਼ੂਗਾ। ਮੈਂ ਤਾਂ ਇਹੀ ਅਰਦਾਸ ਕਰਦਾ ਵੀ ਰਹਿੰਦੀ ਦੁਨੀਆ ਤੱਕ ਇਹ ਲੰਗਰ ਚੱਲਦੇ ਰਹਿਣ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਕੀ ਫਤਿਹ। ਇਹ ਸੇਵਾਵਾਂ ਤਕਰੀਬਨ ਪਿਛਲੇ ਨੌ ਦਸ ਸਾਲਾਂ ਤੋਂ ਚੱਲ ਰਹੀਆਂ ਨੇ।
ਦੋ ਹਸਪੀਟਲਾਂ ਤੋਂ ਸ਼ੁਰੂ ਹੋਈ ਸੀ ਇਹ ਸੇਵਾ ਤੇ ਅੱਜ ਅੱਠ ਹਸਪੀਟਲਾਂ 'ਚ ਚੱਲ ਰਹੀ ਹੈ। ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਇਹ ਕਾਰਜ ਆ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਤੇ ਸ਼ਹਿਰ ਦੀਆਂ, ਇਲਾਕੇ ਦੀਆਂ ਸੰਗਤਾਂ ਦੇ ਅਥਾਹ ਸਹਿਯੋਗ ਨਾਲ ਚੱਲ ਰਿਹਾ। ਅੱਜ ਪੀਜੀਆਈ ਦਾ ਮੇਨ ਗੇਟ, ਓਪੀਡੀ ਵਾਲਾ ਗੇਟ ਦੋ, ਤੀਜਾ ਬੱਤੀ ਛੋਟੀ ਪੀਜੀਆਈ, ਚੌਥਾ ਨਿਊ ਚੰਡੀਗੜ੍ਹ 'ਚ ਸੰਗ- ਕੈਂਸਰ ਹਸਪੀਟਲ ਖੁੱਲ੍ਹਿਆ ਉੱਥੇ, ਪੰਜਵਾਂ ਕੈਂਸਰ ਹਸਪੀਟਲ ਸੰਗਰੂਰ, ਸਰਕਾਰੀ ਹਸਪੀਟਲ ਸੰਗਰੂਰ ਛੇਵਾਂ, ਸੱਤਵਾਂ ਪਟਿਆਲਾ ਰਜਿੰਦਰਾ ਔਰ ਅੱਠਵਾਂ ਨਾਭਾ ਹਸਪੀਟਲ 'ਚ ਅੱਠ ਜਗ੍ਹਾ ਤੇ ਲੰਗਰ ਹੈ ਜਿਹੜਾ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਜਾਊਗਾ। ਲਗਾਤਾਰ ਸੰਸਥਾ ਵੱਲੋਂ ਕਰੋਨਾ ਕਾਲ ਤੋਂ ਲੈ ਕੇ ਅੱਜ ਤੱਕ ਆਕਸੀਜਨ ਦੇ ਲੰਗਰ ਅੱਜ ਵੀ ਜਾਰੀ ਨੇ। ਸਾਡੇ ਕੋਲ ਕੰਸਨਟਰੇਟਰ ਮਸ਼ੀਨਾਂ ਨੇ ਜਿਹੜੀਆਂ ਅੱਜ ਵੀ ਲਗਾਤਾਰ ਵੱਡੀ ਗਿਣਤੀ ਸਰਕਾਰੀ ਹਸਪੀਟਲ ਦੇ ਜਿਹੜੇ ਮਰੀਜ਼ ਨੇ ਜਾਂ ਪ੍ਰਾਈਵੇਟ ਨੇ, ਡਾਕਟਰ ਉਹਨਾਂ ਨੂੰ ਕਹਿੰਦੇ ਨੇ ਆਕਸੀਜਨ ਦੀ ਮਸ਼ੀਨ ਵਾਸਤੇ, ਸੰਸਥਾ ਵੱਲੋਂ ਫ੍ਰੀ ਸੇਵਾ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਔਰ ਅੱਜ ਜਿੰਨੀ ਵੀ ਸੰਗਤ ਪ੍ਰਸ਼ਾਦੇ ਲੈ ਕੇ ਆਈ ਹੈ, ਸਭ ਨੂੰ ਇੱਕ ਇੱਕ ਬੂਟਾ ਜਿਹੜਾ ਨਾਲ ਦਿੱਤਾ ਜਾ ਰਿਹਾ ਕਿ ਵੱਧ ਤੋਂ ਵੱਧ ਬੂਟੇ ਲਾਓ, ਇਹਨਾਂ ਨੂੰ ਪਾਲੋ।
ਐਸਡੀਐਮ ਸਾਹਿਬ, ਆਪ ਜੀ ਵਿਸ਼ੇਸ਼।
ਜਿਹੜਾ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲੋ- ਮਰੀਜ਼ਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ, ਇਹ ਤਾਂ ਬਹੁਤ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ। ਇਹਨਾਂ ਨੂੰ ਆਪਾਂ ਵਧਾਈ ਦਿੰਦੇ ਹਾਂ ਵੀ ਜਿਹੜੇ ਇਹੋ ਜਿਹੇ ਵਧੀਆ ਕੰਮ ਕਰਨ ਦੇ ਨੇ। ਨਹੀਂ ਤਾਂ ਸਿਆਸਤ ਦੀ ਭੇਟ ਹਰੇਕ ਕੰਮ ਚੜ੍ਹ ਜਾਂਦਾ। ਇਹਨਾਂ ਨੇ ਬਗੈਰ ਸਿਆਸਤ ਤੋਂ, ਬਗੈਰ ਉਹ ਤੋਂ, ਕਿਸੇ ਅ, ਮਤਭੇਦ ਤੋਂ ਇਹ ਕੰਮ ਤੋਰਿਆ, ਬਹੁਤ ਸ਼ਲਾਘਾਯੋਗ ਕੰਮ।
ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਵੱਡਾ ਉਪਰਾਲਾ ਸਮੁੱਚੇ ਸ਼ਹਿਰ ਦੇ ਸਹਿਯੋਗ ਦੇ ਨਾਲ, ਸਾਡੇ ਸਾਰੇ ਪ੍ਰਸ਼ਾਸਨ ਦੇ ਸਾਥ ਦੇ ਨਾਲ ਤੇ ਲਵਲੀ ਜੀ ਦੇ ਉਪਰਾਲੇ ਦੇ ਨਾਲ ਇਹ ਜਿਹੜਾ ਵੱਡਾ ਚੱਲ ਰਿਹਾ ਪ੍ਰੋਜੈਕਟ, ਮਰੀਜ਼ਾਂ ਦੀ ਤੇ ਉਹਨਾਂ ਦੇ ਵਾਰਸਾਂ ਦੀ ਸੇਵਾ ਲਈ ਲੰਗਰ ਜਾਂਦੇ ਨੇ ਸਾਰੇ ਸ਼ਹਿਰ ਦੇ ਵਿੱਚੋਂ। ਚਾਹੇ ਤਿਲ ਫੁੱਲ ਦੀ ਭੇਟਾ ਆਉਂਦੀ ਆ, ਲੇਡੀਜ਼ ਆਪ ਪ੍ਰਸ਼ਾਦਾ ਤਿਆਰ ਕਰਕੇ ਉਰੇ ਲੈ ਕੇ ਆਉਂਦੀਆਂ ਨੇ। ਸਾਰਾ ਪ੍ਰਸ਼ਾਦਾ ਉਰੋਂ ਇਕੱਠਾ ਕਰਕੇ ਜਿਹੜਾ ਵੀ ਸਾਰੇ ਹਸਪੀਟਲਾਂ 'ਚ ਜਾਂਦਾ, ਇਹ ਬਹੁਤ ਵੱਡੀ ਸੇਵਾ ਜੀ। ਬਾਕੀ ਕਰੋਨਾ ਕਾਲ ਸਮੇਂ ਵੀ ਇਸ ਸੰਸਥਾ ਦਾ ਬਹੁਤ ਵੱਡਾ ਸਹਿਯੋਗ ਰਿਹਾ। ਪਿੱਛੇ ਜੇ ਪੰਜਾਬ 'ਚ ਹੜ੍ਹਾਂ ਦੀ ਪੋਜੀਸ਼ਨ ਆਈ ਤਾਂ ਹੜ੍ਹਾਂ ਦੇ ਵਿੱਚ ਵੀ ਇਹ ਸੰਸਥਾ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਹਰ ਮਹੀਨੇ ਇੱਕ ਇਹ ਸੰਸਥਾ ਵੱਲੋਂ ਹੋਮੋਪੈਥੀ ਦਾ ਕੈਂਪ ਵੀ ਲਗਾਇਆ ਜਾਂਦਾ। ਜਿਵੇਂ ਜਿਵੇਂ ਸਮੇਂ ਦੀ ਲੋੜ ਹੁੰਦੀ ਹੈ, ਉਹ ਸੰਸਥਾ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ ਤੇ ਸਾਰੇ ਸ਼ਹਿਰ ਦਾ ਸਹਿਯੋਗ ਰਹਿੰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।